ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਹੋਰ ਦੱਸੋ ਕੀ ਹਾਲ ਚਾਲ ਨੇ? Kabutar Kabutar ਠੀਕ ਆ ਜੀ? ਆਪਣੇ ਵਾਲਾ ਤਾਂ ਕੰਮ ਹੋ ਗਿਆ ਜੀ। ਅੱਜ ਘਰੇ ਸੀ, ਸਕੂਲੋਂ ਛੁੱਟੀ ਮਾਰੀ ਸੀ ਵੀ ਖੁੱਡੇ ਦੀ ਸਫਾਈ ਸਫੂਈ ਕਰਾਂਗੇ। ਤੜਕੇ ਤੜਕੇ ਕਬੂਤਰਾਂ ਵਾਲੇ ਖੁੱਡੇ ਦਾ ਗੇਟ ਖੋਲ੍ਹਿਆ ਤੇ ਗੇਟ ਖੋਲ੍ਹਦੇ ਸਾਰ ਹੀ ਲੰਡੀ ਕਬੂਤਰੀ ਨਿਕਲ ਗਈ, ਜਿਹੜੀ ਆਪਾਂ ਕੱਲ੍ਹ ਨਵੀਂ ਲਿਆਂਦੀ ਸੀ ਅਮਰਪਾਲ ਕਿਆਂ ਕੋਲੋਂ। ਉਹ ਤੁਹਾਨੂੰ ਵਿਖਾਉਣੇ ਆ ਕਿੱਥੇ ਆ ਯਾਰ। ਇੱਥੇ ਟਿਕ ਗਈ ਸੀ, ਪਰ ਮੈਂ ਵੱਡੀ ਕਬੂਤਰੀ ਯਾਰ ਮੈਨੂੰ ਕੱਢਣੀ ਪਈ। ਬੱਚਾ ਕੱਢਿਆ, ਸਾਲਾ ਬੱਚਾ ਨਿਕਲਦੇ ਸਾਰ ਇੱਥੇ ਬਹਿ ਗਿਆ, ਇੱਥੇ ਬਹਿ ਗਿਆ, ਫਿਰ ਚੁਬਾਰੇ ਤੇ ਬਹਿ ਗਿਆ ਉੱਥੇ ਜਾ ਕੇ। ਉਹ ਉੱਡਿਆ ਨੀਗਾ। ਹੁਣ ਉੱਥੇ ਜਾ ਕੇ ਬਾਅਦ ਨੀਵਾਂ ਨੀਵਾਂ ਜਿਵੇਂ ਕਣਕ ਦੇ ਨਾਲ ਘਸੀਟ ਕੇ ਉੱਡਿਆ। ਫਿਰ ਮੈਨੂੰ ਵੱਡੀ ਕਬੂਤਰੀ ਕੱਢਣੀ ਪਈ ਜਿਹੜੀ ਅੱਡੇ ਲੱਗੀ ਸੀ ਸਰਦਾਈ ਪੱਲਿਆਂ ਵਾਲੀ, ਖੱਟੀਆਂ ਅੱਖਾਂ ਦੀ। ਉਹ ਵਿਖਾਉਣੇ ਆ ਜੀ। ਤਾਂ ਟਿਕ ਗਈਆਂ ਉਹ ਦੋਨੇ ਹੀ ਕਬੂਤਰੀਆਂ। ਔਰ ਇੱਕ ਤਾਂ ਉਹ ਰਹੀ, ਉਹ ਆਉਂਦੀ ਪਈ ਥੱਲੇ। ਇਹ ਇੱਕ ਮਿੰਟ, ਉਹ ਫਿਰ ਵੇਖਣੋਂ ਹਟ ਗਈ ਯਾਰ। ਕੀ ਖੱਚ ਭੋਰਤੀ ਆਪਾਂ ਤੜਕੇ ਤੜਕੇ ਅੱਜ ਯਾਰ। ਔਰੀਆਂ ਆ ਆਉਂਦੀਆਂ, ਇੱਕ ਮਿੰਟ, ਇਹ ਇੱਕ ਮਿੰਟ, ਔਰੀਆਂ ਆ ਜਾਂਦੀਆਂ ਬਈ ਤਿੰਨੇ ਵੇਖਦੀਆਂ ਆ ਰਹੀਆਂ, ਆ ਰਹੀਆਂ ਦੋ ਦੋ ਸੱਚ ਆ ਜਾਂਦੀਆਂ। ਇੱਕ ਮਿੰਟ, ਫਿਰ ਬਲਰ ਹੋ ਗਿਆ। ਔਰੀਆਂ ਠੀਕ ਹੈ ਜੀ, ਵੇਖ ਗਈਆਂ, ਆ ਰਹੀਆਂ, ਆ ਜਾਂਦੀਆਂ, ਠੀਕ ਹੈ। ਚਲੋ ਕੋਈ ਨਾ, ਜਿਹੜਾ ਕੋਈ ਹੋਣਾ ਸੀ ਉਹ ਤਾਂ ਹੋ ਗਿਆ, ਪਰ ਅੱਜ ਕਬੂਤਰਾਂ ਵਾਲੇ ਖੁੱਡੇ ਦੀ ਸਫਾਈ ਵੀ ਕਰਨੀ ਸੀ ਤੇ ਨਾਲ ਹੋਰ ਕੰਮ ਵੀ ਬੜੇ ਕਰਨੇ ਸੀ ਅੱਜ। ਤੇ ਵਿੱਚ ਮਾਮੇ ਦੇ ਮੁੰਡੇ ਦਾ ਫੋਨ ਵੀ ਆਈ ਜਾਂਦਾ, ਪਤਾ ਨਹੀਂ ਉਹ ਕੀ ਕਹਿੰਦਾ, ਉਹਦੇ ਨਾਲ ਵੀ ਗੱਲ ਗੁੱਲ ਕਰਦੇ ਆ। ਤੇ ਆਹ ਬੱਚਾ ਤਾਂ ਬਸ ਇੱਥੇ ਵਾ ਇੰਨੇ ਜੋਗਰਾ ਹੀ ਰਹਿ ਗਿਆ, ਇੱਕ ਕੁੜੀ ਆ ਕੰਜਰ ਦਾ। ਦੂਜਾ ਬੱਚਾ ਬਸ ਆ ਇੱਕ ਹੀ ਰਹਿ ਗਿਆ। ਹੁਣ ਵੇਖ ਲਓ ਵੀ ਆਪਣੇ ਕੋਲ ਬੱਚੇ ਦਾ 10-12 ਬੱਚੇ ਕਢਾਏ ਸੀ, ਇੱਕ ਬੱਚਾ ਰਹਿ ਗਿਆ। ਹੁਣ ਦੂਜੀ ਕਬੂਤਰੀ ਨੂੰ ਲਾਹੁਣ ਵਾਸਤੇ ਇੱਕ ਛਤਰੀ ਤੇ ਰੱਤਾ ਬੰਨ੍ਹਿਆ ਆਪਾਂ, ਤੇ ਦੂਜੀ ਕਬੂਤਰੀ ਨੂੰ ਲਾਹੁਣ ਵਾਸਤੇ ਹੁਣ ਵੱਡੀ ਕਬੂਤਰੀ ਛੱਡਣੀ ਪਈ ਆ ਨਾਲ ਉਹਦੇ। ਜੇ ਕੱਲੀ ਤਾਂ ਟੱਪ ਜਾਣਾ ਸੀ, ਕੱਲੀ ਨੇ ਤਾਂ ਕਰਕੇ ਢਾਣੀ 'ਚ। ਬਾਕੀ ਹਰੀ ਛਤਰੀ ਤੇ ਲੱਗੀ ਆ, ਆ ਨੀਲੀ ਤੇ ਸੱਚ ਆ ਜਾਊਗੀ 100% ਤਾਂ ਢਾਣੀ 'ਚ ਕੀ ਤਾਂ ਯਾਰ ਉੱਡੀ ਆ ਕਿ ਨਹੀਂ। ਬਾਕੀ ਆ ਉਹਦੇ ਸਟਰੇਟ ਨਿਗਾਹ ਰੱਖਣੀ ਪੈਣੀ ਆਪਾਂ ਨੂੰ ਇੱਥੇ ਬਹਿ ਕੇ, ਤੇ ਫਿਰ ਵਿਖਾਉਣੇ ਜੀ ਅੱਗੇ ਦਾ ਪ੍ਰੋਸੈਸ ਆਪਾਂ। 1.5 ਘੰਟੇ ਤੋਂ ਉੱਤੇ ਹੀ ਹੋ ਗਿਆ ਟਾਈਮ ਤੇ ਕਬੂਤਰੀ ਯਾਰ ਥੱਲੇ ਹੀ ਨਹੀਂ ਉਤਰਦੀ ਪਈ। ਦੂਜੇ Kabutar ਆਪਣੇ ਆਣ ਕੇ ਬਹਿ ਗਏ, ਉਹ ਉੱਡਦੀ ਫਿਰਦੀ ਉਹ ਰਹੀ, ਉਹ ਹੁੰਦੀ, ਇੱਕ ਮਿੰਟ, ਇਹ ਉਹ ਹੁੰਦੀ। ਮੈਂ ਭੜਕਾਈਆਂ ਉਦੋਂ ਦੀਆਂ ਭੜਕਾਈਆਂ ਹੀ ਮਾਰੀ ਜਾਂਦਾ ਜਦੋਂ ਦੀ ਉੱਡੀ ਆ। ਇਹ ਆ ਗਈ ਜੀ, ਵੇਖ ਗਈ ਹੋਣੀ ਆ, I hope. ਹਾਂ ਰਹੀ, ਠੀਕ ਹੈ ਜੀ। ਤੇ ਇਹਨੂੰ ਹੁਣ ਭੜਕਾਈਆਂ ਮਾਰ ਮਾਰ ਕੇ ਬਿਠਾਈਏ। ਦੂਜੇ ਆਪਣੇ ਚੁਬਾਰੇ ਦੇ ਪਰਲੀ ਸਾਈਡ ਬਹਿ ਗਏ। ਤੇ ਹੁਣ ਮਾਮੇ ਦੇ ਮੁੰਡੇ ਕੋਲੇ ਜਾਣਾ, ਤਿਆਰ ਸ਼ਿਆਰ ਹੋ ਗਏ ਆ ਇੰਟਰਵਿਊ ਕਰਨ ਇੱਕ ਹੋਰ ਉਹਦੇ ਉਸਤਾਦ ਦੀ। ਤੇ ਚਲੋ ਚੱਲਦੇ ਆ ਜੀ ਮੋਟਰਸਾਈਕਲ ਲੈ ਕੇ, ਤੇ ਬਾਕੀ ਗੱਲ ਗਾਂਹ ਜਾ ਕੇ ਕਰਾਂਗੇ ਕਰਾਂ। ਇੱਧਰ ਸਾਡਾ ਮਾਮੇ ਦਾ ਮੁੰਡਾ ਜੀ, ਸਤਿ ਸ੍ਰੀ ਅਕਾਲ। ਆਪਾਂ ਇੰਟਰਵਿਊ ਕਰਨ ਆਏ ਸੀ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਤੇ ਬਾਈ ਹੁਣ ਅੱਗੇ ਇੱਥੇ ਲਪਾਈ ਲਪੂਈ ਕਰੀ ਜਾਂਦੇ ਆ। ਤੇ ਇੱਧਰ ਆਪਣਾ ਗਿਆਨੀ ਬਾਈ ਖੁਸ਼ਦੇਵ ਬਾਬਲੇ ਵਾਲਾ ਮੁੰਡਾ ਚੋਬਰ। ਤੇ ਬਾਈ ਹੁਣੀ ਇੱਥੇ ਆ ਕਰੀ ਜਾਂਦੇ, ਕੀ ਕਾਹਦੇ ਵਾਸਤੇ ਬਾਈ ਕਰਦੇ ਪਏ ਹੋ?
ਬਾਈ, ਖੁੱਡਾ ਕਬੂਤਰਾਂ ਵਾਲਾ ਸਾਰਾ ਹੀ।
ਤੂੰ ਐਵੇਂ ਕਿਵੇਂ ਬੋਲਦਾ ਜਿਵੇਂ ਫਸਿਆ।
ਦਾ ਬਾਈ ਨੇ ਬਾਹਰ ਦਾ ਬੰਦਾ ਹੈ ਮੈਂ।
ਨਹੀਂ ਬਾਈ ਦੱਸ, ਮੇਨ ਬੰਦਾ ਦੱਸੋ ਜੀ।
ਇੱਥੋਂ ਲੈ ਕੇ ਬਾਈ ਸਾਰਾ ਖੁੱਡਾ ਹੀ ਆ। ਠੀਕ ਆ,
ਠੀਕ ਹੈ।
ਇੱਥੋਂ ਲੈ ਕੇ ਸਾਰਾ ਖੁੱਡਾ ਤਿਆਰ ਕਰਤਾ ਆਪਾਂ।
ਹਾਂ, ਆ ਵੇਲੋ ਐਸੀ ਲੱਗਾ ਕਬੂਤਰਾਂ ਦਾ।
ਓਏ ਪੁੱਪੋ ਰੋਣਾ ਬਾਈ ਜੀ ਪਰ। ਬਾਈ ਜੀ ਤੁਸੀਂ ਦੱਸੋ ਯਾਰ
ਕੀ ਦੱਸਾਂ,
ਵੀ ਇੱਕ ਕੀ ਕਾਹਦੇ ਵਾਸਤੇ ਸਟੋਰ ਰੂਮ ਹੈ, ਕੀ ਕਰਨਾ ਇੱਥੇ?
ਇਹ ਕਬੂਤਰਾਂ ਵਾਸਤੇ ਤਿਆਰ ਕਰਦੇ।
ਲੈ ਬਾਈ ਪੂਰਾ ਸੈਟਅਪ ਵਿਖਾਉਣੇ ਕੀ ਕੀ ਕਰਦਾ ਪਿਆ ਬਾਈ। ਆਪਾਂ ਤਾਂ ਹੁਣੇ ਹੀ ਆਏ ਸੀ ਆਪਣੀ ਬਾਈਕ ਲੈ ਕੇ, ਜਿਹਦੇ ਅੱਗੇ Jagseer Gill vlog ਲਿਖਿਆ। ਤੇ ਆਹ ਦੇਖੋ ਜੀ, ਇਹ ਬਾਈ ਨੇ ਵੱਡਾ ਸਟੋਰ ਰੂਮ ਆ ਜਿੱਥੇ ਟਰੈਕਟਰ ਟਰੂਟਰ ਠੱਲਦਾ ਸੀ, ਤੇ ਟਰੈਕਟਰ ਬਾਈ ਪਰਲੇ ਪਾਸੇ ਕੋਠੀ ਤੇ ਠੱਲਣ ਲੱਗ ਗਿਆ ਤੇ ਕਹਿੰਦਾ ਵੀ ਆਹ ਵੱਡਾ ਆਪਾਂ ਕਬੂਤਰਾਂ ਵਾਲਾ ਤਿਆਰ ਕਰਨਾ। ਤੇ ਬਾਈ ਇਹ ਤੁਹਾਨੂੰ ਸਕੀਮ ਕਿਹੜੇ ਬਾਈ ਨੇ ਦਿੱਤੀ ਆ ਜਾਂ
ਖੜਾ ਹੋਣਾ।
ਆਪ ਦੱਸਿਆ।
ਆਹ? ਠੀਕ ਆ ਜੀ, ਆਹ ਬਾਈ ਨੇ ਦਿੱਤੀ ਆ। ਕਿਉਂ ਦਿੱਤੀ ਆ ਬਾਈ?
ਆ ਕਬੂਤਰਾਂ ਵਾਲਾ ਖੁੱਲਾ ਖੁੱਡਾ ਹੋਣਾ ਚਾਹੀਦਾ ਜ਼ਰੂਰੀ।
ਖੁੱਲਾ ਕਿਉਂ ਹੋਣਾ ਚਾਹੀਦਾ ਬਾਈ?
ਖੁੱਲਾ ਲੈ, ਖੁੱਲਾ ਹੀ ਹੋਣਾ ਚਾਹੀਦਾ, ਹੋਰ ਖੁੱਲੇ
ਠੀਕ ਆ ਜੀ। ਤੇ ਹੁਣ ਬਾਈ ਅਸੀਂ ਕਬੂਤਰਾਂ ਦੇ ਸ਼ੌਂਕ ਕਰਾ ਦਈਏ, ਜਿਹੜੀ ਪਿਛਲੀ ਵਿੰਟਰ
ਉੱਤੇ ਲੈ ਉੱਤੇ ਹੈਗੇ ਬਾਈ, ਦੇਖਿਓ।
ਦੀਪੂ ਬਾਈ ਨੇ ਇੰਟਰਵਿਊ ਕੀਤੀ ਆ ਤੇ ਉਹਨਾਂ 'ਚ ਕਬੂਤਰਾਂ ਦਾ ਸ਼ੌਂਕ ਕਰਾਉਣਾ ਹੋਣਾ ਵੀ ਸੈਕਿੰਡ ਪਾਰਟ
ਆਪ ਕਿ ਜਿਵੇਂ ਉਹ ਜੱਗੀ ਨੂੰ ਕਰਾ ਦੀ ਭੈਣ ਚੋਦ।
ਉਧਰ ਵਾਂਗੂ ਨਹੀਂ ਕਰਾਉਂਦੇ। ਤੇ ਨਾਲ ਆਪਣੇ ਖੁਸ਼ਦੀਪ ਬਾਈ ਕੈਮਰਾਮੈਨ ਚੱਲੇ ਆ। ਆਜੋ ਬਾਈ ਚੱਲੀਏ, ਆਜੋ ਜੀ। ਲਓ ਜੀ, ਤੇ ਇੱਧਰ ਬੱਚੇ ਬੁੱਚੇ ਲਾਈ ਜਾਂਦੇ ਆ। ਬੱਚੇ ਉਡਾਏ ਸੀ, ਕਿੰਨੇ ਵਜੇ ਦੇ ਉਡਾਏ ਸੀ ਇਹ? ਤੇ 7, ਹੁਣ 3 ਵਜੇ ਬੈਠੇ ਆ, 3-4 ਵਜੇ ਬਹਿ ਗਏ ਜੀ। ਤੇ ਬਾਜੀ ਬੂਜੀ ਛੱਡਣ ਵਾਸਤੇ ਗੇੜਿਆਂ ਦੇ ਕੀਤੇ ਆ? ਠੀਕ ਆ ਜੀ, ਉਹ ਚੈੱਕ ਕਰ ਲਓ, ਜੂਮ ਮਾਰ ਕੇ ਵਿਖਾ ਦਿੰਨੇ ਆ। ਬਾਕੀ ਇੰਟਰਵਿਊ ਚ ਇਹਦਾ ਇਸ ਵੀਡੀਓ ਤੋਂ ਆਉਣ ਤੋਂ ਪਹਿਲਾਂ ਕਬੂਤਰਾਂ ਦਾ ਸਾਰਿਆਂ ਦਾ ਸ਼ੌਂਕ ਕਰਾ ਦਾਂਗੇ। ਠੀਕ ਹੈ ਜੀ। ਤੇ ਬਾਕੀ ਬਾਈ ਹੁਣੀ ਥੱਲੇ ਲੱਗੇ ਹੋਏ ਨੇ, ਇੱਧਰ ਬਾਈ ਨੂੰ ਬੱਚੇ ਲਾ ਲੈਣ ਦੇ, ਲਾ ਲੈਣ ਦੀਏ। ਤੇ ਇੱਧਰ ਵਿਖਾ ਦਿੰਨੇ ਆ ਜੀ। ਬਾਕੀ ਫੋਨ ਦੀ ਸਟੋਰੇਜ ਫੁੱਲ ਹੋਈ ਜਾਂਦੀ ਆ। ਆ ਰਹੇ ਇੱਧਰ ਲੱਗੇ ਹੋਏ ਆ। ਤੇ ਬਾਕੀ ਆਉਂਦਾ ਬਾਈ ਲੈ Kabutar ਥੱਲੇ ਸਾਰੇ, ਫਿਰ ਤੁਹਾਨੂੰ ਕਰਦੇ ਆ ਅਗਲੇ ਵੀਡੀਓ 'ਚ। ਚੱਲ ਚੱਲ ਬਾਈ, ਚੱਲ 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 ਚੱਲ। ਵਾੜ ਤੇ ਵਾੜ ਤੇ ਵੜ ਕੇ ਜੀ ਸਾਰੇ ਬੱਚੇ ਅੰਦਰ ਹੋ ਗਏ। ਹੁਣ ਦੂਜੀ ਵੀਡੀਓ ਦਾ ਸ਼ੂਟ ਕਰ ਲਈਏ ਜੀ ਅਸੀਂ। ਇਹ ਦੋ ਹੋਣਗੇ ਨਾ, ਇੱਕ ਵਲੌਗ ਫਿਰ ਇੱਕ ਇੰਟਰਵਿਊ ਵਾਲੇ। ਠੀਕ ਹੈ। ਲਓ ਜੀ, ਸੱਚ ਮੈਨੂੰ ਕੋਟ ਚੇਤੇ ਆ ਗਿਆ ਜੀ ਮੇਰਾ, ਤੋਂ ਬਾਅਦ ਚੱਲੇ ਆ ਹੁਣ। ਮੈਂ ਕੋਟ ਲਾ ਕੇ ਰੱਖਿਆ ਸੀ ਤੇ ਇੱਧਰ ਬਾਈ ਹੁਣੀ ਕੰਮ ਲੱਗੇ ਹੋਏ ਨੇ, ਆਪਦੇ ਕਬੂਤਰਾਂ ਵਾਲਾ ਖੁੱਡਾ ਤਿਆਰ ਕਰੀ ਜਾਂਦੇ ਵੱਡਾ। ਓਕੇ ਬਾਈ ਜੀ, ਚੰਗਾ ਜੀ। ਹਾਂਜੀ ਬਾਈ, ਤੇ ਹੁਣ ਆ ਗਏ ਘਰੇ ਤੇ Kabutar Kabutar ਲਾਈਏ ਜੀ। ਤੇ ਕਬੂਤਰੀ ਦੀ ਨਿਗਾਹ ਆਪਾਂ ਫਾਦਰ ਸਾਹਿਬ ਨੂੰ ਦੇ ਕੇ ਗਏ ਸੀ ਵੀ ਕਹਿੰਦੇ ਵੀ ਇੱਕ ਨਾ ਤਾਂ ਲੰਮੇ ਗੇੜਿਆਂ ਤੇ ਹੋ ਗਈ, ਸ਼ਾਮ ਤੱਕ ਉੱਡੀ ਆ, ਪਤਾ ਨਹੀਂ ਬਹਿ ਗਈ ਸੀ ਕਿ ਨਹੀਂ। ਇੱਕ ਨਾ ਤਾਂ ਆਣ ਕੇ ਬਹਿ ਗਈ ਸੀ, ਦੁਬਾਰਾ 2-3 ਕੁ ਵਜੇ ਉੱਡੀ ਆ, 3 ਵਜੇ ਤੱਕ ਲਗਾਤਾਰ ਉੱਡੀ ਆ ਯਾਰ। ਠੀਕ ਹੈ ਜੀ, ਆਣ ਕੇ ਕਹਿੰਦੇ ਬਹਿ ਗਈ ਇੱਕ ਨਾ ਤਾਂ ਕੋਠੇ ਕਾਠੇ ਤੇ ਆ ਇੱਥੇ ਬਹਿ ਬੂ ਗਈ ਸੀ, ਤੇ ਬਾਕੀ ਆਪਣੇ Kabutar ਉੱਥੇ ਬਹਿ ਗਏ ਆ। ਪਰ ਯਾਰ ਕਬੂਤਰੀ ਹੁਣ ਫੇਰ ਆਈ ਸੀ ਕਿ ਮੈਂ ਥੋੜਾ ਜਿਹਾ ਕੰਮ 'ਚ ਲੱਗਿਆ ਹੋਇਆ ਸੀ, ਮੇਰੀ ਨਿਗਾਹ ਨਹੀਂ ਪਈ ਤੇ ਘਰਦਿਆਂ ਨੇ ਦੱਸਿਆ ਵੀ ਲੰਮੇ ਗੇੜਿਆਂ ਤੇ ਹੋ ਗਈ ਦੁਬਾਰਾ ਫੇਰ, ਵੀ ਐਂ ਨੂੰ ਇੱਧਰ ਨੂੰ ਗਈ ਹੈ ਤਿਰਛੀ ਜੀ। ਤੇ ਵੇਖੋ ਯਾਰ ਬਾਕੀ ਕੀ ਬਣਦਾ, ਪੁੱਠੀ ਆ ਜੇ ਤਾਂ ਚੰਗੀ ਗੱਲ ਹੈ, ਕਿਹੜਾ ਸਾਰਾ ਦਿਨ ਇੱਥੇ ਬੈਠੀ ਰਹੀ ਜੇ ਤੇ ਪੁੱਠੀ ਤਾਂ ਆਊਗੀ।
ਆਪਾਂ ਨਿਗਾਹ ਰੱਖਦੇ ਹਾਂ, ਆ ਗਈ ਤਾਂ ਤੁਹਾਨੂੰ ਅਪਡੇਟ ਦੇ ਦਿੰਦੇ ਆ, ਠੀਕ ਹੈ ਜੀ। ਬਾਕੀ I hope ਵੀ ਆਊਗੀ, ਅੱਜ ਨਾ ਕੱਲ੍ਹ ਨੂੰ ਆ ਜਾਊਗੀ ਜ਼ਰੂਰ। ਸਾਰੇ ਭਰਾਵਾਂ ਨੂੰ ਆਪਾਂ ਨਵੀਂ ਇਨਫੋਰਮੇਸ਼ਨ ਦੇ ਦਿੰਦੇ ਆ। ਆਪਣੀ ਸ਼ਾਖੀ ਕਬੂਤਰੀ, ਕਬੂਤਰੀ ਕਿੱਥੇ ਸ਼ਾਖੀ ਆ ਰਹੀ? ਠੀਕ ਹੈ ਜੀ, ਆਹ ਵਾਲੀ ਸ਼ਾਖੀ ਜਿਹੜੀ ਤੁਹਾਨੂੰ ਬਾਹਲੀ ਚੰਗੀ ਲੱਗਦੀ ਆ, ਮੈਨੂੰ ਵੀ ਲੱਗਦੀ ਹੈ ਖੈਰ, ਠੀਕ ਹੈ ਜੀ। ਤੇ ਬਾਕੀ ਜੀ ਉਹਨੇ ਅੱਜ ਆਂਡੇ ਲਾ ਲਏ, ਆਹ ਦੇਖੋ ਇੱਕ ਹੀ ਲਾਇਆ ਹਜੇ ਵਿਚਾਰੀ ਨੇ। ਤੇ ਆਹ ਇੱਟ ਚੱਕ ਕੇ ਇੱਧਰ ਕਰ ਦਈਏ, ਠੀਕ ਹੈ। ਅੱਗੇ ਯਾਰ ਅੰਡੇ ਦੇ ਖਰਾਬ ਹੋ ਗਏ ਸੀਗੇ, ਤਾਂ ਕਰਕੇ ਹੁਣ ਵੀ ਨਾ ਹੋ ਜਾਣ। ਤੇ ਬਾਕੀ ਇੱਧਰ ਆ ਰਿਹਾ ਕਾਲਾ ਚੀਨਾ, ਬੱਚੇ ਬੁੱਚੇ ਨਿਕਲੇ ਹੋਣੇ ਯਾਰ। ਤੇ ਗਾਂਹ ਫਿਰ ਆਪਾਂ ਐਡਜਸਟਮੈਂਟ ਕਰਕੇ ਉਹ ਜੋੜੀ ਦੇ ਇੱਕ ਵਾਰੀ ਵੀ ਨਹੀਂ ਬੱਚੇ ਕਢਾ ਕੇ ਡਾਏ, ਬਾਕੀਆਂ ਦੇ ਤਾਂ ਸਾਰਿਆਂ ਦੇ ਡਾ ਡੂਲੇ। ਤੇ ਉਹ ਆਪਾਂ ਕਾਲਾ ਚੀਨੇ ਅੱਡਾ ਲਵਾਉਣੇ ਆ ਯਾਰ, ਡਾਵਾਂਗੇ, ਬੱਚੇ ਬੁੱਚੇ ਹਣੇ ਯਾਰ, ਡਾਉਣ ਨੂੰ ਜੀ ਲੱਗਿਆ ਰਹਿੰਦਾ ਊਂ ਤਾਂ, ਠੀਕ ਹੈ ਜੀ। ਨਾਲ ਰੱਤਾ ਡਾਵਾਂਗੇ। ਤੇ ਬਾਕੀ ਹੁਣ ਪੇਪਰ ਉੱਪਰ ਹੋ ਜਾਣ ਦੋ ਜੀ, ਮੁੜ ਕੇ ਇੱਕ ਮਹੀਨੇ ਦੀਆਂ ਛੁੱਟੀਆਂ ਐ, ਮੁੜ ਕੇ ਇਸੇ ਕੰਮ ਤੇ ਹੀ ਆ ਜੀ ਆਪਾਂ। ਕਦੇ ਦੀਪੂ ਕੋਲੇ, ਕਦੇ ਅਮਰਪਾਲ ਕੋਲੇ, ਬਾਜੀਆਂ ਬੂਜੀਆਂ ਤੇ ਨਾਲ ਚੱਲਿਆ ਕਰਾਂਗੇ। ਤੇ ਕਬੂਤਰ ਕਵਾਤਰ ਡਾਈਆਂ ਡੂਈਆਂ ਤੇ ਕਰੇ ਆਪਾਂ ਹੀ ਕਰਿਆ ਕਰਾਂਗੇ, ਠੀਕ ਹੈ ਜੀ। ਤੇ ਉਹ ਉੱਥੇ ਜਾਂ ਅਮਰਪਾਲ ਕੇ ਜਾਂ ਦੀਪੂ ਕੋਲੇ, ਬਾਕੀ ਵੇਖੋ ਕੀ ਬਣਦਾ। ਅਮਰਪਾਲ ਕਹਿੰਦਾ ਵੀ ਆਪਣੇ ਇੱਥੇ ਆਪਾਂ ਕਬੂਤਰ ਕਵਾਤਰ ਡਾਇਆ ਕਰਾਂਗੇ, ਤੇ ਉਹ ਚੱਲ ਬਾਅਦ ਦੀਆਂ ਗੱਲਾਂ। ਤੇ ਬਾਕੀ ਟਾਈਮ ਟਾਈਮ ਤੇ ਪਤਾ ਲੱਗਦਾ ਸਾਰਾ ਕੁਝ। ਆਪਾਂ ਪਹਿਲਾਂ ਕਹਿ ਦਈਏ ਐਂ ਕਰਾਂਗੇ, ਵਕਤ ਦਾ ਕੋਈ ਪਤਾ ਨਹੀਂ ਕਦੋਂ ਹੋਰ ਕੋਈ ਕੰਮ ਪਾ ਦੇ। ਤੇ ਚੱਲ ਬਾਈ ਪਕਾਈ ਬਾਹਲੀ ਮਾਰ ਲਈ, ਉਹ ਕਬੂਤਰ ਲਾ ਲਈਏ ਜੀ ਆਪਾਂ, ਠੀਕ ਹੈ ਜੀ, ਜਿਹੜੇ ਛਤਰੀ ਤੇ ਲੱਗੇ ਆ। ਤੇ ਸੱਚੇ ਤੋਂ ਪਹਿਲਾਂ ਵੀਡੀਓ ਵੀ ਅਪਲੋਡ ਕਰਨ ਵਾਲੀ ਆ, ਨਹੀਂ ਤਾਂ ਇੱਕ ਦਿਨ ਮਿਸ ਹੋ ਜਾਊਗਾ। ਹੁਣ ਰੈਗੂਲਰ ਹੁੰਨੇ ਆ ਜੀ, ਤੇ ਫਿਰ ਰੈਗੂਲਰ ਤੇ ਸਪੋਰਟ ਵੀ ਕਰੋ, ਠੀਕ ਆ। ਆਪਾਂ ਤਾਂ ਰੈਗੂਲਰ ਹੋ ਜਾਂਗੇ, ਤੁਹਾਡੀ ਸਪੋਰਟ ਜ਼ਰੂਰੀ ਆ। ਉਹ ਤਾਂ ਨਹੀਂ ਬੈਠੀ ਕੋਠੀ ਤੇ ਕਿਤੇ? ਨਹੀਂ ਨਹੀਂ ਬਈ ਯਾਰ, ਕਬੂਤਰੀ ਤਾਂ ਥੋੜ੍ਹਾ ਜਿਹਾ ਅੱਜ ਅਫਸੋਸ ਜਿਹਾ ਲੱਗਿਆ ਪਿਆ, ਚੰਗੀ ਕਬੂਤਰੀ ਸੀ ਭੈਣ ਚ, ਮੈਂ ਤਾਂ ਚੰਗੇ ਇਕੱਠੇ ਕਰਦੇ ਰਹਿ ਜਾਂਦਾ, ਮਾੜੀ ਕਿਸਮਤ ਮੇਰੀ ਭੈਣ ਚੋਂ ਨਿਕਲ ਜਾਂਦੇ ਖੁੱਡੇ ਚੋਂ ਯਾਰ। ਨਿਕਲੇ ਕੀ, ਤੜਕੇ ਤੜਕੇ ਉੱਠ ਕੇ ਆਇਆ ਸਿੱਧਾ ਯਾਰ, ਮੈਂ ਚਾਹ ਪੀਤੀ, ਆਣ ਕੇ ਗੇਟ ਖੋਲ੍ਹਿਆ, ਉਹਨੇ ਚ ਭੈਣ ਚੋਂ ਸਿੱਧੀ ਨਿਕਲ ਗਿਆ ਇੱਥੋਂ ਦੀ। ਵੀ ਬੰਦਾ ਆਇਆ ਚੱਲ 10 ਮਿੰਟ ਵਿੱਚ ਵੀ ਮੈਂ ਨਾ ਕੋਈ ਕਬੂਤਰਾਂ ਨੂੰ ਛੇੜਿਆ ਨਾ ਕਰਿਆ, ਪਤਾ ਨਹੀਂ ਕੀ ਚੱਕਰ, ਸਿੱਧੀ ਹੋ ਗਈ ਉਹ। ਉਹਦੇ ਤੇ ਬੈਠੀ ਸੀ ਜਿਹੜੇ ਬੈੱਡ ਜੀ ਤੇ ਰੱਖੇ ਆਪਾਂ, ਉਹਦੇ ਸਿੱਧੀ ਆਏ ਬਾਹਰ ਨੂੰ ਹੀ ਹੋ ਗਈ। ਤੇ ਚਲੋ ਫਿਰ ਉਹ ਤਾਂ ਹੁਣ ਉਹਨੂੰ ਹੀ ਪਤਾ ਵੀ ਉੱਠਾ ਹੋਣਾ ਜਾਂ ਨਹੀਂ ਹੋਣਾ। ਬਾਕੀ ਆਪਾਂ ਲਾਈਏ ਕਬੂਤਰ, ਨੇਰਾ ਵਾਹਵਾ ਹੋ ਗਿਆ। ਹਾਂਜੀ ਬਾਈ, ਤੇ ਸਾਰੇ ਕਬੂਤਰ ਆਪਾਂ ਲਾ ਤੇ, ਕੁੱਲ ਮਿਲਾ ਕੇ ਸਾਰੇ ਹੀ ਆ, ਇੱਕ ਰਹਿ ਗਈ ਕਬੂਤਰੀ, ਠੀਕ ਹੈ ਜੀ। ਤੇ ਬਸ ਹੁਣ ਛਤਰੀ ਬਾਹਰ ਕੱਢ ਲਈਏ ਤੇ ਪਾਣੀ ਪੂਣੀ ਚੱਕ ਦਈਏ, ਦਾਣੇ ਪਏ ਆ ਕਬੂਤਰਾਂ ਕੋਲੇ, ਤੇ ਫਿਰ ਨਵੇਂ ਦਾਣੇ ਤਾਂ ਕੀ ਪਾਈਏ, ਪਹਿਲਾਂ ਵਾਲੇ ਖਾ ਲੈਣ ਦੋ। ਉਹ ਯਾਰ ਰਾਤ ਨੂੰ ਭਾਵੇਂ ਆਪ ਵਾਹ ਵੀ ਪਾ ਦਿੰਨੇ ਆ। ਤੇ ਸੱਚ ਇੱਕ ਗੱਲ ਹੋਰ ਤੁਸੀਂ ਮੇਰੀ ਨੋਟਿਸ ਕੀਤੀ ਆ, ਆਪਾਂ ਨਾ ਯਾਰ ਬਾਹਲੇ ਹਨੇਰੇ ਦਾਣੇ ਪਾਉਣ ਲੱਗ ਗਏ ਹੁਣ। ਟਾਈਮ ਟੂ ਟਾਈਮ, ਮਤਲਬ ਦਿਨ ਖੜੇ ਦਾਣੇ ਪਾ ਦਿਆ ਕਰਾਂਗੇ 3-4 ਵਜੇ। ਉਹ ਯਾਰ ਲੇਟ ਬਾਹਲੀ ਹੋ ਜਾਂਦੇ ਆ, ਮੁੜ ਕੇ ਹੋਰ ਕੰਮ ਵੀ ਬਹੁਤ ਹੁੰਦੇ ਆ ਘਰੇ, ਰੋਟੀ ਪਾਣੀ ਛਕਣਾ ਹੁੰਦਾ ਤੇ ਫਿਰ ਵੀਡੀਓ ਵੂਡੀਓ ਵੀ ਐਡਿਟ ਕਰਨੀ ਹੁੰਦੀ, ਤਾਂ ਕਰਕੇ ਟਾਈਮ ਟੂ ਟਾਈਮ ਦਾਣੇ ਦੂਣੇ ਪਾਇਆ ਕਰਾਂਗੇ ਤੇ ਫਿਰ ਬਲੌਗ ਤੁਹਾਡੇ ਕੋਲੇ ਆਇਆ ਕਰਨਗੇ। ਤੇ ਚਲੋ ਹੁਣ ਪਾਣੀ ਪੂਣੀ ਚੱਕ ਦਈਏ ਜੀ। ਜੇ ਬਾਹ ਟੂਟੀ ਥੱਲੇ ਲੈ ਚੱਲਦੇ ਆਪਣੇ ਘਰੇ, ਉੱਥੇ ਹੀ ਭਰ ਲਿਆਵਾਂਗੇ, ਐਵੇਂ ਡੋਲ ਨਹੀਂ ਇੱਧਰ ਚੱਕ ਲਿਆਉਣੇ ਆ, ਉੱਥੋਂ ਭਰ ਕੇ ਤੇ ਦਾਣੇ ਚੱਕ ਲਿਆਵਾਂਗੇ। ਤੇ ਜਾਲ ਨੂੰ ਇੱਕ ਪਾਸੇ ਲਾਈਏ, ਜਾਲ ਨੂੰ ਰੱਖੀਏ ਇੱਥੇ, ਛਤਰੀ ਨੂੰ ਵੀ ਰੱਖੀਏ ਇੱਥੇ। ਯਾਰ ਅੱਜ ਸਫਾਈ ਕਰਨੀ ਸੀ ਤੇ ਅੱਜ ਮਾਮੇ ਦੇ ਮੁੰਡੇ ਨਾਨਕੇ ਚਲੇ ਗਏ, ਚਲੋ ਕੋਈ ਨਾ, ਤੇ ਕੱਲ੍ਹ ਨੂੰ ਕਰ ਲਾਂਗੇ ਆਣ ਕੇ ਸਕੂਲੋਂ, ਹੁਣ ਕੱਲ੍ਹ ਨੂੰ ਘਰੇ ਵੀ ਨਹੀਂ ਰਹਿਣ ਦੇਣਾ। ਤੇ ਬਾਕੀ ਹਾਂ ਸੱਚ ਇੱਧਰੋਂ ਚੱਕ ਲਈਏ, ਇੱਧਰੋਂ ਵੀ ਚੱਕ ਲਈਏ, ਠੀਕ ਹੈ ਜੀ। ਤੇ ਬੱਚੇ ਓਕੇ ਦੀ ਰਿਪੋਰਟ ਆ, ਬੱਚੇ ਵੀ ਸੈੱਟ ਨੇ, ਮਾਲਕ ਦੀ ਕਿਰਪਾ ਨਾਲ ਸੈੱਟ ਹੀ ਰਹਿਣ, ਠੀਕ ਹੈ ਜੀ। ਤੇ ਬਾਕੀ ਆ ਪਾਣੀ ਲੈ ਚਲੀਏ ਬਾਹਰ, ਇਹ ਵੀ ਗਰਮ ਪਾਣੀ ਪਾ ਲਿਆਵਾਂਗੇ, ਠੀਕ ਹੈ ਬਾਈ। ਤੇ ਆ ਕੁਰਸੀ ਮੇਰੇ ਘਰ ਦੇ ਜੇ ਵਲੌਗ ਵੇਂਦੇ, ਕੁਰਸੀ ਵੇਖ ਕੇ ਆਏ ਨਾ ਕਿ ਆਹ ਕੀ ਚਗਲ ਮਾਰੀ ਜਾਂਦਾ, ਸੌਰੀ, ਆ ਸਾਫ਼ ਕਰਕੇ ਰੱਖ ਦੂੰਗਾ, ਠੀਕ ਹੈ ਜੀ। ਤੇ ਹੋਰ ਕੀ ਰਹਿ ਗਿਆ ਉਧਰ? ਆਂਡੇ, ਸੱਚ ਆਂਡੇ ਵਿਖਾ ਤੇ ਨਾ ਮੈਂ, ਹਾਂ ਬਸ ਹੁਣ ਦਾਣੇ ਹੀ ਪਾਉਣੇ ਆ, ਦਾਣੇ ਆਣ ਕੇ ਪਾ ਦਾਂਗੇ। ਪਾਣੀ ਲੈ ਆਈਏ ਉਧਰੋਂ ਜਾ ਕੇ ਘਰੋਂ, ਠੀਕ ਆ ਬਈ। ਬਈ ਤੇ ਇੱਧਰ ਆਪਾਂ ਪਾਣੀ ਪਾ ਤਾ ਲਿਆਣ ਕੇ, ਆ ਦੇਖੋ ਸਾਫ਼ ਧੋ ਕੇ, ਠੀਕ ਹੈ ਜੀ। ਗਰਮ ਪਾਣੀ ਪਾਇਆ, ਉਹ ਵਿਖਾ ਪਹਿਲਾਂ ਮੇਰਾ ਚੇਤਾ ਭੁੱਲ ਗਿਆ ਵਲੌਗਿੰਗ ਕਰਨ ਦਾ, ਠੀਕ ਹੈ ਜੀ, ਤਾਂ ਕਰਕੇ। ਤੇ ਇੱਧਰ ਵੀ ਆਪਾਂ ਪਾਣੀ ਰੱਖਤਾ ਜੀ, ਆ ਰਿਹਾ, ਠੀਕ ਹੈ ਜੀ। ਤੇ ਬਾਕੀ ਹੁਣ ਸੱਚ ਬਲੌਗ ਦੀ ਕਰਦੇ ਐਂਡਿੰਗ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਗਾਵਾਂ ਗੂਵਾਂ ਬੰਨ੍ਹਣ ਵਾਲੀਆਂ ਪਈਆਂ, ਪਰ ਰੋਟੀ ਪਾਣੀ ਛਕਾਂਗੇ ਤੇ ਨਾਲ ਦੀ ਨਾਲ ਫਿਰ ਸੌਂ ਸੌਂ ਜਾਵਾਂਗੇ, ਠੀਕ ਹੈ ਜੀ। ਮਿਲਦੇ ਫਿਰ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਕੱਲ੍ਹ ਨੂੰ ਆਪਾਂ ਪਤਾ ਨਹੀਂ ਬਈ ਸੋਚਿਆ ਕੀ ਹੁੰਦਾ, ਹੋ ਕੀ ਜਾਂਦਾ। ਕੱਲ੍ਹ ਆਪਾਂ ਸੋਚਿਆ ਸੀ ਖੁੱਡੇ ਦੀ ਸਫਾਈ ਕਰਾਂਗੇ ਕਬੂਤਰਾਂ ਵਾਲੇ ਦੀ, ਆਪਾਂ ਹੋਰ ਹੀ ਕੰਮ 'ਚ ਲੱਗ ਗਏ, ਠੀਕ ਹੈ ਜੀ। ਤੇ ਕੱਲ੍ਹ ਨੂੰ ਵੇਖੋ ਕੀ ਬਣਦਾ ਕੀ ਨਹੀਂ। ਮਿਲਦੇ ਹਾਂ ਜੀ ਫਿਰ ਨਵੇਂ ਬਲੌਗ ਦੇ ਵਿੱਚ। ਤੇ ਸਪੋਰਟ ਕਰਨ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਐਂ ਸਪੋਰਟ ਕਰਦੇ ਰਹੋ, ਲਾਈਕ ਸ਼ੇਅਰ ਕਮੈਂਟ ਕਰਦੇ ਰਹੋ। ਆਪਣੇ ਚੈਨਲ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਹਾਂ ਕੱਲ੍ਹ ਨੂੰ ਜੀ ਨਵੇਂ ਬਲੌਗ ਦੇ ਵਿੱਚ।